ਹੋਵੇਗੀ। ਉਸ ਵੇਲੇ ਬਹਾਦਰ ਬਾਬਾ ਬਿਧੀ ਚੰਦ ਕਹਿਣ ਲੱਗਾ, ਜੀਵਨ ਸਿੱਖਾ, ਗੁਰੂ ਦਾ ਹੱਥ ਸਿਰ ਤੇ ਹੋਣਾ ਚਾਹੀਦਾ ਹੈ, ਗੁਰੂ ਦਾ ਥਾਪੜਾ ਹੋਣਾ ਚਾਹੀਦਾ ਹੈ। ਕਿਹੜਾ ਦੁਨੀਆ ਦਾ ਕੰਮ ਹੈ ਜਿਹੜਾ ਇਨਸਾਨ ਦੇ ਅੱਗੇ ਅੜ ਸਕਦਾ ਹੈ? ਦੁਨੀਆ ਦਾ ਵੱਡੇ ਤੋਂ ਵੱਡਾ ਕੰਮ ਗੁਰੂ ਕਾ ਸਿੱਖ, ਜੇ ਗੁਰੂ ਕਾ ਥਾਪੜਾ ਹੋਵੇ ਪਿੱਠ ਤੇ, ਗੁਰੂ ਕਾ ਸਿੱਖ ਦੁਨੀਆ ਦਾ ਕੀ, ਇੰਦਰਪੁਰੀ ਅੰਦਰ ਜਾ ਕੇ ਵੀ ਵੱਡੇ ਤੋਂ ਵੱਡਾ ਕੰਮ ਕਰ ਸਕਦਾ ਹੈ। ਕਹਿਣ ਲੱਗਾ, ਮੈਨੂੰ ਤੇਰੇ ਸਾਥ ਦੀ ਲੋੜ ਹੈ। ਸੱਜਣ ਸੱਜਣਾਂ ਦੀਆਂ ਬਾਹਾਂ ਹੁੰਦੇ ਨੇ, ਤੂੰ ਬਚਪਨ ਦਾ ਮਿੱਤਰ ਹੈ। ਕਹਿਣ ਲੱਗਾ, ਇਹ ਕੰਮ ਬੜਾ ਮੁਸ਼ਕਲ ਹੈ, ਪਰ ਫੇਰ ਵੀ ਮਿੱਤਰ ਮਿੱਤਰਾਂ ਵਾਸਤੇ ਜਾਨਾਂ ਨਿਛਾਵਰ ਕਰ ਦਿਆ ਕਰਦੇ ਨੇ। ਜਿਹੜੀ ਚੀਜ਼ ਦੀ ਤੈਨੂੰ ਲੋੜ ਹੈ, ਉਹ ਮੈਂ ਤੇਰੇ ਕੋਲ ਹਾਜ਼ਰ ਕਰ ਦਿਆਂਗਾ। ਉਸ ਵੇਲੇ ਬਹਾਦਰ ਬਾਬਾ ਬਿਧੀ ਚੰਦ ਕਹਿਣ ਲੱਗਾ, ਇੱਕ ਚੰਗਾ ਰੰਬਾ ਤਿਆਰ ਕਰ ਦੇ, ਇੱਕ ਚੰਗੀ ਦਾਤਰੀ ਬਣਾ ਦੇ, ਇੱਕ ਤੰਗੜੀ ਜਿਹਨੂੰ ਆਪਾਂ ਪੱਲੀ ਆਖਦੇ ਹਾਂ, ਤੰਗੜ ਘਾਹ ਪਾਉਣ ਵਾਸਤੇ ਮੈਨੂੰ ਦੇ ਦੇ, ਪਾਟੇ ਪੁਰਾਣੇ ਕੱਪੜੇ ਦੇ ਦੇ, ਔਰ ਇਹ ਚੀਜ਼ਾਂ ਮੈਨੂੰ ਦੇ ਦੇ, ਬਾਕੀ ਮੇਰਾ ਗੁਰੂ ਜਾਣੇ ਤੇ ਮੇਰਾ ਕੰਮ ਜਾਣੇ। ਗੁਰੂ ਅੰਗ ਸੰਗ ਚਾਹੀਦਾ ਹੈ, ਗੁਰੂ ਮੇਰੇ ਅੰਗ ਸੰਗ ਹੈ, ਬਾਕੀ ਕਾਰਜ ਆਪੇ ਗੁਰੂ ਕਰਵਾ ਲਵੇਗਾ। ਉਸ ਵੇਲੇ ਜੀਵਨ ਸਿੱਖ ਨੇ, ਇਹ ਰਾਮਗੜ੍ਹੀਆ ਸਿੱਖ ਹੈ, ਇਹ ਚੀਜ਼ਾਂ ਬਹਾਦਰ ਬਾਬਾ ਬਿਧੀ ਚੰਦ ਨੂੰ ਲਿਆ ਕੇ ਦਿੱਤੀਆਂ ਹੈ। ਇੱਕ ਰੰਬਾ, ਦਾਤਰੀ ਤੇ ਤੰਗੜੀ ਪੱਲੀ ਬਹਾਦਰ ਬਾਬਾ ਬਿਧੀ ਚੰਦ ਨੂੰ ਦਿੱਤੀ ਹੈ, ਔਰ ਫਟੇ ਪੁਰਾਣੇ ਕੱਪੜੇ ਬਹਾਦਰ ਬਾਬਾ ਬਿਧੀ ਚੰਦ ਨੇ ਪਹਿਨ ਲਏ ਨੇ। ਰਾਵੀ ਦੇ ਕੰਢੇ ਜਾ ਕੇ ਘਾਹ ਖੋਤਣ ਵਾਸਤੇ ਬੈਠ ਗਿਆ ਹੈ। ਤਿੜਾਂ ਵਾਲਾ ਘਾਹ ਖੋਤ ਕੇ ਬਹਾਦਰ ਬਾਬਾ ਬਿਧੀ ਚੰਦ ਨੇ ਇੱਕ ਬਹੁਤ ਵੱਡੀ ਪੰਡ ਬੰਨ੍ਹ ਲਈ ਹੈ। ਉਹ ਪੰਡ ਚੁੱਕੀ ਹੈ, ਲਾਹੌਰ ਦੇ ਸ਼ਾਹੀ ਕਿਲੇ ਦੇ ਕੋਲ ਘਾਹ ਮੰਡੀ ਦੇ ਵਿੱਚ ਬਹਾਦਰ ਬਾਬਾ ਬਿਧੀ ਚੰਦ ਜਿਵੇਂ ਘਾਹੀ ਬਣ ਕੇ ਬੈਠ ਗਿਆ। ਉਸ ਵੇਲੇ ਦਾ ਵੇਰਵਾ ਕਵੀਸ਼ਰੀ ਜਥਾ ਆਪ ਜੀ ਦੀ ਖਿਦਮਤ ਵਿੱਚ ਹੈ, ਇਉਂ ਕਹਿ ਰਿਹਾ ਜੀ।
ਭੇਸ ਵਟਾਇਆ ਸਿੱਖ ਨੇ ਕੋਈ ਸਿਆਣ ਨਾ ਸਕੇ, ਐਸੀਆਂ ਵਿਧੀਆਂ ਜਾਣਦਾ ਕੋਈ ਜਾਣ ਨਾ ਸਕੇ।
ਇੱਕੋ ਸੱਚੇ ਸਾਹਿਬ ਦੀ ਉਸ ਓਟ ਤਕਾਈ, ਕੋਲ ਕਿਲੇ ਦੇ ਬਹਿ ਗਿਆ ਸਿੱਖ ਬਣ ਕੇ ਘਾਹੀ।
ਭੇਸ ਵਟਾਇਆ ਸਿੱਖ ਨੇ ਕੋਈ ਸਿਆਣ ਨਾ ਸਕੇ, ਐਸੀਆਂ ਵਿਧੀਆਂ ਜਾਣਦਾ ਕੋਈ ਜਾਣ ਨਾ ਸਕੇ।
ਇੱਕੋ ਸੱਚੇ ਸਾਹਿਬ ਦੀ ਉਸ ਓਟ ਤਕਾਈ, ਕੋਲ ਕਿਲੇ ਦੇ ਬਹਿ ਗਿਆ ਸਿੱਖ ਬਣ ਕੇ ਘਾਹੀ।
ਹਰੀਆ ਹਰੀਆ ਘਾਹ ਸੀ ਸਾਵੀਂ ਪਾ ਮਾਰੇ, ਚਿੱਲੀ ਜਿੱਡੀ ਪੰਡ ਸੀ ਦੰਗ ਰਹਿ ਗਏ ਸਾਰੇ।
ਨਹੀਂ ਸੀ ਮਾੜੇ ਬੰਦੇ ਤੋਂ ਜਾਂਦੀ ਚੁਕਵਾਈ, ਕੋਲ ਕਿਲੇ ਦੇ ਬਹਿ ਗਿਆ ਸਿੱਖ ਬਣ ਕੇ ਘਾਹੀ।
ਸਾਰੇ ਘਾਹੀਆਂ ਨਾਲੋਂ ਸੀ ਉਸ ਦਾ ਘਾਹ ਵੀ ਜ਼ਿਆਦਾ, ਜੇ ਕੋਈ ਪੁੱਛੇ ਦੱਸਦਾ ਉਸ ਦਾ ਭਾਅ ਵੀ ਜ਼ਿਆਦਾ।
1 ਰੁਪਈਆ ਲਵਾਂਗਾ ਜਾਂਦਾ ਬਤਲਾਈ, ਕੋਲ ਕਿਲੇ ਦੇ ਬਹਿ ਗਿਆ ਸਿੱਖ ਬਣ ਕੇ ਘਾਹੀ।
ਆ ਜੇ ਕੋਈ ਪੁੱਛੇ ਦੱਸਦਾ ਮੇਰਾ ਨਾਮ ਕਸੇਰਾ, ਘਾਹ ਵੇਚਣ ਦਾ ਮੁੱਢ ਤੋਂ ਇਹ ਕਿੱਤਾ ਮੇਰਾ।
ਵੇਚ ਕੇ ਮੈਂ ਵਕਤ ਲੰਘਾਈ, ਕੋਲ ਕਿਲੇ ਦੇ ਬਹਿ ਗਿਆ ਸਿੱਖ ਬਣ ਕੇ ਘਾਹੀ।
ਘਾਹ ਖਰੀਦਣ ਵਾਸਤੇ ਸੰਦੇ ਖਾਂ ਆਇਆ, ਹਰਿਆ ਹਰਿਆ ਵੇਖ ਕੇ ਗਿਆ ਮਨ ਲਲਚਾਇਆ।
ਬਿਧੀ ਚੰਦ ਨੂੰ ਪੁੱਛਦਾ ਕੀ ਲੈਣਾ ਭਾਈ, ਕੋਲ ਕਿਲੇ ਦੇ ਬਹਿ ਗਿਆ ਸਿੱਖ ਬਣ ਕੇ ਘਾਹੀ।
ਬਿਧੀ ਚੰਦ ਕਹੇ ਤੁਸਾਂ ਨਾ ਕੀ ਮੁੱਲ ਮੁਕਾਉਣਾ, ਜੇ ਘਾਹ ਸੱਚੇ ਪਾਤਸ਼ਾਹ ਦੇ ਘੋੜਿਆਂ ਨੂੰ ਪਾਉਣਾ।
ਨਹੀਂ ਕਰਨੀ ਚਾਹੁੰਦਾ ਹਾਂ ਸਫਲ ਕਮਾਈ, ਕੋਲ ਕਿਲੇ ਦੇ ਬਹਿ ਗਿਆ ਸਿੱਖ ਬਣ ਕੇ ਘਾਹੀ।
ਓ ਜੇ ਘਾਹ ਘੋੜੇ ਖਾਣ ਨਾ ਲੈਣਾ ਨੀ ਅੰਨਾ, ਬੇਸ਼ੱਕ ਮੈਨੂੰ ਹੋਰ ਵੀ ਕਰ ਦਿਓ ਜੁਰਮਾਨਾ।
ਜਰਨੈਲ ਸਿੰਘਾ ਹੁਣ ਵੇਖ ਲਈ ਸਿੱਖ ਦੀ ਚਤਰਾਈ, ਕੋਲ ਕਿਲੇ ਦੇ ਬਹਿ ਗਿਆ ਸਿੱਖ ਬਣ ਕੇ ਘਾਹੀ। ਕੋਲ ਕਿਲੇ ਦੇ ਬਹਿ ਗਿਆ ਸਿੱਖ ਬਣ ਕੇ ਘਾਹੀ।
ਬਹਾਦਰ ਬਾਬਾ ਬਿਧੀ ਚੰਦ ਨੇ ਤਕੜੀ ਘਾਹ ਦੀ ਪੰਡ ਬੰਨ੍ਹੀ ਹੈ। ਲਾਹੌਰ ਦੇ ਸ਼ਾਹੀ ਕਿਲੇ ਦੇ ਕੋਲ ਘਾਹ ਮੰਡੀ ਦੇ ਵਿੱਚ ਜਾ ਕੇ ਬੈਠ ਗਿਆ ਹੈ। ਜਿਹੜਾ ਵੀ ਗਾਹਕ ਆਉਂਦਾ ਹੈ, ਬਹਾਦਰ ਬਾਬਾ ਬਿਧੀ ਚੰਦ ਤੋਂ ਘਾਹ ਦਾ ਰੇਟ ਪੁੱਛਦਾ ਹੈ। ਬਹਾਦਰ ਬਾਬਾ ਬਿਧੀ ਚੰਦ ਆਖਦਾ, 1 ਰੁਪਈਆ।